ਅੱਜ ਤਾਂ ਸੈੱਟ ਆ ਵੀ ਕੰਮ।
ਨਹੀਂ ਆਉਂਦਾ ਉਹਨੂੰ ਫਰਕ।
ਚੱਲ ਕਨਾ ਮਾਰ ਵੜਕ ਚੱਲ ਗਏ, ਸਕੈਨ ਕਰਾ ਕੇ ਲਿਆਉਣਾ ਪਹਿਲਾਂ ਤਾਂ ਅੱਜ। ਟੈਸਟ ਕਿਹੜੇ ਕਿਹੜੇ ਆ?
ਨਹੀਂ
ਬਲੱਡ ਟੈਸਟ ਕਰਾ ਲਓ ਕਹਿੰਦੇ ਸਾਰੇ, ਈਸੀਜੀ ਕਰਾ ਲਓ ਤੇ ਸਿਰ ਦੀ ਸਕੈਨ ਕਰਾ ਲਓ ਇੱਕ ਵਾਰੀ।
ਬੱਲੇ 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 ਵੀ ਸੱਜਣਾ ਦਾ ਕੰਮ ਖਤਰੇ ਵਾਲਾ ਹੀ ਹੋਇਆ ਪਿਆ ਲੱਗਦਾ ਮੈਨੂੰ। ਬੱਲੇ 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 ਵੀ ਸੱਜਣਾ ਦਾ ਕੰਮ ਖਤਰੇ ਵਾਲਾ ਹੀ ਹੋਇਆ ਪਿਆ ਲੱਗਦਾ ਮੈਨੂੰ। ਪਰ ਜਿਹੜੇ ਹਿਸਾਬ ਨਾਲ ਆਈ ਟਵੰਟੀ ਲੰਘੇ, ਮੈਨੂੰ ਲੱਗਦਾ ਲੰਘੇ ਹੋਊ ਆਪਣੇ ਵਾਲੀ। ਉਹ ਵਾਹਿਗੁਰੂ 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 ਵਾਹਿਗੁਰੂ, ਆਹ ਤਾਂ ਸਮੁੰਦਰ ਹੀ ਬਣਿਆ ਪਿਆ। ਬੱਲੇ ਬੱਲੇ ਵੀ ਬਹੁਤ ਮੀਂਹ ਡਿੱਗਿਆ ਵੀ ਇਸ ਹਿਸਾਬ ਨਾਲ ਆਪਣੇ ਰਾਤ ਨੂੰ। ਤੇ ਕਿੱਥੇ ਕਿੱਥੇ ਕਿੰਨਾ ਕਿੰਨਾ ਕੁ ਮੀਂਹ ਡਿੱਗਿਆ ਦੱਸਿਓ ਜਰੂਰ। ਚਲੋ ਜੀ, ਆ ਗਏ ਆ ਕੰਮੇ ਭੈਣੇ ਨੂੰ ਅੱਜ ਚੱਲੇ ਆ ਦਵਾਈ ਦਵਾਉਣ ਤੇ ਪਹੁੰਚ ਚੁੱਕਿਆ ਪਿੰਡ ਮਾਣੂਕੇ। ਆ ਜਾਓ ਹੁਣ। ਅੱਜ ਤਾਂ ਸੈੱਟ ਆ ਵੀ ਕੰਮ।
ਨਹੀਂ ਆਉਂਦਾ ਉਹਨੂੰ ਫਰਕ।
ਹੂੰ ਚੱਲ ਕਨਾ ਮਾਰ ਵੜਕ ਚੱਲ ਗਏ, ਦਵਾਈ ਸਕੈਨ ਕਰਾ ਕੇ ਲਿਆਉਣਾ ਪਹਿਲਾਂ ਤਾਂ ਅੱਜ।
ਸਕੈਨ ਉਹ ਚ ਪਤਾ ਲੱਗਣਾ inder।
ਸਕੈਨ 'ਚ ਹੀ ਪਤਾ ਲੱਗਣਾ ਸਾਰਾ।
ਉਹ ਚ ਪਤਾ ਲੱਗਣਾ, ਇੱਥੋਂ ਹੀ ਜਿਹੜੀ ਚੀਜ਼ ਪੈਂਦੀ ਹੈ ਨਾ, ਇਹ ਕਾਹਤੋਂ ਪੈਂਦੀ ਹੈ ਇਹ?
ਹੂੰ ਚਲੋ ਉਹ ਦਿਖਾਉਣੇ ਆ ਆਪਾਂ, ਉਹ ਦਿਖਾਉਣੇ ਆ ਚੱਲ।
ਹੈਂ? ਉਹ ਪਤਾ ਲੱਗ ਜੇ ਬਸ।
ਹੂੰ
ਹੋਰ ਮੈਨੂੰ ਦੋ ਤਾਂ ਮੇਰਾ ਕੁਛ ਨਹੀਂ ਪਤਾ, ਇੱਥੇ ਚ ਘੁੰਮੀ ਜਾਂਦਾ।
ਚੀਜ਼ ਹੀ ਪੈਂਦੀ ਆ ਸਿਰ ਚੋਂ।
ਹੂੰ, ਇਹੀ ਘੁੰਮਦੇ ਬਸ।
ਚੱਲ ਸਕੈਨ ਕਰਾ ਕੇ ਲਿਆਉਣਾ, ਫਿਰ ਪਤਾ ਲੱਗ।
ਹੋਰ ਨੀ ਕੁਛ ਹੈਗਾ ਤਾਂ ਉਹਦਾ।
ਹੂੰ ਠੀਕ ਆ ਹੁਣ? ਕੂੜਾ ਘੁਲਿਆ ਪਿਆ। ਮੀਂਹ ਕਿੰਨਾ ਕੁ ਪਿਆ ਤੁਹਾਡੇ ਰਾਤ ਨੂੰ? ਬਹੁਤ ਮੀਂਹ ਸੀ। ਯਾਰ ਠੀਕ ਆ, ਘਬਰਾਹਟ ਘਬਰੂਟ ਤਾਂ ਨਹੀਂ ਹੁੰਦੀ? ਹਾਂ ਸੰਤਰਾ ਖਾਣਾ ਇਹ ਆ ਦੇਖ ਲੈ, ਲੈ ਕੇ ਆਇਆ ਸੀ ਮੈਂ। ਚੱਲ ਯਾਰ ਸੋਹਣਾ, ਤੂੰ ਬਾਹਲੀ ਲੇਟ ਕਰਾਉਣੀ ਆ।
ਬਸ ਇੱਕ ਮਿੰਟ, ਮੈਂ ਪਤਾ ਕੀ ਆ, ਉਹ ਆ ਗਿਆ ਸੀ ਕੋਈ।
ਨਾ ਹੁਣ ਫੇਰ ਹੈਪੀ ਦਾ ਫੋਨ ਆ ਗਿਆ ਸੀ।
ਹਾਂ ਹੋਰ ਮੰਮੀ ਠੀਕ ਆ?
ਹਾਂ ਠੀਕ ਆ ਪੁੱਤ, ਸੋਹਣਿਆ।
ਹੁਣ
ਮੁਬਾਰਕ ਜੀ।
ਹੈਪੀ ਭੈਣ ਦਾ ਫੋਨ ਆ ਗਿਆ ਸਾਨੂੰ।
ਚਲੋ ਚਲੋ ਕਰਾਂ, ਉਹਦਾ ਦਸਨੇ ਦਾ ਵੀ ਫੋਨ ਆਈ ਜਾਂਦਾ, ਉਹ ਕਹਿੰਦਾ ਇੱਕ ਨੰਬਰ ਹੀ ਮੂਹਰੇ ਆ ਡਾਕਟਰ ਦੇ। ਛੇਤੀ ਕਰ, ਤੇਰਾ ਨਹੀਂ ਆ ਲੋਟ ਆਉਣਾ ਯਾਰ।
ਨਾ ਮੈਂ ਕਿਹੜਾ ਕੁਝ ਮੇਕਅਪ ਕਰਨਾ।
ਦੇਖ ਦੇਖੋ ਮੇਰਾ ਟਰੈਕ ਸੂਟ।
ਅੱਛਾ, ਆ ਦੱਬ ਲਿਆ ਆਰਾਮ ਨਾਲ ਟਰੈਕ ਸੂਟ।
ਸਾਡੇ ਇੱਕ ਸੇ ਜੀ ਆਉਂਦਾ ਫਿਰ ਡੈਡੀ ਦਾ ਤਾਂ ਮੇਰੇ ਆ ਸ਼ਰਟ ਮੈਨੂੰ ਮੇਰਾ ਟਰੈਕ ਸੂਟ ਦੇਖਣ ਨੂੰ। So nice.
Jacket ਪਾਉਣੀ ਆ ਉੱਤੋਂ ਦੀ?
ਜੈਕਟ ਕੀ ਕਰਨੀ ਹੈ?
ਠੰਡ ਤਾਂ ਇੰਨੀ ਆ।
ਨਾ ਕੋਈ ਠੰਡ ਨਹੀਂ ਯਾਰ, ਮੀਂਹ ਬਹੁਤ ਪਿਆ ਵੀ ਪਰ।
ਬਹੁਤ ਜ਼ਿਆ- ਸਾਡੇ ਤਾਂ ਹੁਣ ਹਟਿਆ, ਸੌਣ ਲੱਗੇ। ਬ- ਨਹੀਂ, ਬਹੁਤ ਪੈਂਦਾ ਸੀ ਨਾ ਮੰਨ।
ਆ ਬਾਹਲੀ ਬਾਹਲੀ ਗੱਪਾਂ ਨਾ ਇਹਨੂੰ ਆਏ ਸੀ ਵੀ ਮੈਨੂੰ ਕਿੱਥੇ ਸਕੂਟਰੀ ਤੇ ਆਉਣਾ ਪਊਗਾ।
ਬਸ ਹੁਣ ਅੱਜ ਮੈਂ ਕੁਛ ਨਹੀਂ। ਸਕੂਟਰੀ ਦੀ ਗੱਲ ਨਹੀਂ, ਸਕੂਟਰੀ ਉਵੇਂ ਮੈਂ ਕਿਹੜਾ ਛੱਡਦੀ ਆ।
ਤੇ ਫੋਟੋਗ੍ਰਾਫੀ ਹੋਈ ਸੀ ਆਪਣੀ। ਪੇਸ਼ੈਂਟ ਬਿਮਾਰ ਆ ਨਾਲ ਤੂੰ ਲੇਟ ਕਰਾਈ ਫਿਰਦੀ ਆ ਕੰਮ।
ਸਿਟੀ ਸਕੈਨ ਕਰਾਇਓ ਭੈਣੇ। ਹੈਂ, ਉਹ ਮੈਂ ਦੱਸੀ।
ਇਹਨੂੰ ਤਾਂ ਗਲਤੀ ਕਰ ਲਈ ਆਪਾਂ, ਲੈ ਕੇ ਨਹੀਂ ਆਉਣਾ ਸੀ।
ਅੱਛਾ,
ਆਪੇ ਸਕੂਟਰੀ ਤੇ ਆਉਂਦੇ ਨੂੰ ਇੱਥੋਂ ਪਤਾ ਲੱਗਦਾ। ਸਾਢੇ ਬਾਰਾਂ ਵਜੇ ਤੇ ਆ, ਅਸੀਂ ਏਡੀ ਦੂਰੋਂ ਚੱਲ ਕੇ ਆ ਗਏ ਆ, ਇਹਦੇ ਇਸਨੇ ਵਿਸਰੇ ਨਹੀਂ ਲੋਟ ਆਉਂਦੇ।
ਫੇਰ ਕੀ ਹੈ? ਪਤਾ ਕੀ ਹੋਇਆ, ਦੱਸੀ ਜਾਂਦੀ, ਪਹਿਲਾਂ ਮੀਂਹ ਪੈਂਦਾ ਸੀ, ਮੈਂ ਉੱਠੀ ਹੋਈ ਲੇਟ।
ਮੀਂਹ ਹੁਣ ਤਾਂ ਹਟ ਗਿਆ।
ਉਹ ਨਹੀਂ, ਪੂਰ ਚੂਰ ਪੈਂਦੀ ਸੀ।
ਆ ਕਿੱਥੇ ਪੈਂਦੀ ਹੈ ਭੂਰ ਝੂਰ ਐਵੇਂ? ਭੂਰ ਝੂਰ ਤਾਂ ਕਦੋਂ ਦੀ ਹਟੀ ਵੀ ਆ।
ਲੈ, ਸਾਡੇ ਤਾਂ ਪੈਂਦੀ ਸੀ ਨਹਿਰ ਕਰਕੇ।
ਕੋਈ ਨਹੀਂ ਪੈਂਦੀ। ਲੈ ਨਹਿਰ ਦੇ ਵਿੱਚੋਂ ਕਦੇ ਰੱਬ ਚੱਕ ਚੱਕ ਛੱਡਦਾ ਪਾਣੀ। ਲਓ ਜੀ, ਪਹੁੰਚ ਚੁੱਕੇ ਆ ਸਰਾਭੇ ਹਸਪਤਾਲ ਦੇ ਵਿੱਚ। ਇਹ ਸਾਡਾ ਕਾਲਜ ਵੀ ਹੈ ਤੇ ਇੱਥੋਂ ਸਕੈਨਾਂ ਸਕੂਨਾਂ ਕਰਾਉਂਦੇ ਆ ਭੈਣੇ ਦੀਆਂ।
ਛੜੀ ਸਕੈਨ ਕਰਾਓ ਪਹਿਲਾਂ। ਟੈਸਟ ਕਿਹੜੇ ਕਿਹੜੇ ਆ?
ਬਲੱਡ ਟੈਸਟ ਕਰਾ ਲਓ ਕਹਿੰਦੇ ਸਾਰੇ, ਈ ਸੀ ਜੀ ਕਰਾ ਲਓ ਤੇ ਸਿਰ ਦੀ ਸਕੈਨ ਕਰਾ ਲਓ ਇੱਕ ਵਾਰੀ, ਫਿਰ ਪਤਾ ਲੱਗ ਜੂ।
ਚੱਲ ਕਰਾ ਲਓ।
ਉਹਨੇ ਕਨਵਲਸਿਵ ਡਿਸਆਰਡਰ ਲਿਖਤਾ ਵੀ ਸਸਪੈਕਟਡ, ਉਹ ਕਹਿੰਦੇ ਬਾਕੀ ਪਹਿਲਾਂ ਕਰਾ ਲਓ ਸਕੈਨ, ਫਿਰ ਪਤਾ ਲੱਗ ਜੂ।
ਥੋੜੀ ਲਾਈਨ ਕੜਾ, ਇੱਥੇ ਬੋਤਲ ਲੱਗੀ ਵੀ ਸੀ। ਆਓ ਫਿਰ ਸਾਰਾ ਬੜੇ ਕੰਨਾਂ ਕੁੰਨਾਂ ਹੀ ਤਾਂ ਨਹੀਂ ਪਾਇਆ ਕੋਈ?
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਥੋੜੀ ਲਾ, ਉਹ ਗਿੱਲਾ ਕਰਕੇ ਲਾ ਲਾ।
ਬਸ ਬਸ ਰਹਿ ਗਿਆ, ਭੈਣੇ ਦੇ ਕੰਗਣੀ ਲੱਗਦੀ ਹੋਣੀ।
ਲਓ ਜੀ, ਹੁਣ ਕਰਾਵਾਂਗੇ ਸਿਰ ਦੀ ਸਕੈਨ ਭੈਣ ਦੀ। ਡਾਕਟਰ ਸਾਹਿਬ ਪੁੱਛ ਰਹੇ ਆ ਵੀ ਪਹਿਲਾਂ ਕੋਈ ਡਿਸਆਰਡਰ ਤਾਂ ਨਹੀਂ, ਬਲੱਡ ਵਾਧਾ ਘਟਦਾ ਹੋਵੇ, ਸ਼ੂਗਰ ਸ਼ਾਗਰ ਹੋਵੇ, ਸਾਰੀ ਬਿਮਾਰੀ ਪੁੱਛਦੇ ਆ। ਟਰਾਂਸਫਾਰਮਰ ਕਰਨਗੇ, ਸਿੱਧੀ ਹੋ ਕੇ ਪਾ। ਲਓ ਜੀ, ਸਿਰ ਦੀ ਸਕੈਨ ਜਿਹੜੀ ਸ਼ੁਰੂ ਹੋ ਗਈ ਹੈ ਭੈਣ ਦੀ, ਤੇ ਦੇਖਦੇ ਆ ਹੁਣ ਕੀ ਆਉਂਦਾ। ਵਾਹਿਗੁਰੂ ਮਿਹਰ ਕਰਨ, ਸਾਰਾ ਨਾਰਮਲ ਹੀ ਆਵੇ, ਕੋ ਅਰਦਾਸ ਕਰਦੇ ਆ।
ਕੋਲਡ ਰਹਿੰਦਾ।
ਕੋਲਡ ਵੀ ਰਹਿੰਦਾ। ਹਾਂ ਬਈ। ਚਲੋ ਜੀ, ਸਕੈਨ ਹੋ ਗਈ। ਰਿਪੋਰਟਾਂ
ਉਹ ਓਰੀਜਨਲ ਕੱਲ੍ਹ ਨੂੰ ਮਿਲੂਗੀ। ਹੁਣ ਬਸ ਹੁਣ ਬਲੱਡ ਟੈਸਟ ਤੇ ਆਪਾਂ ਦੂਜੀ ਵੀ ਹੁਣੀ ਕਰਾ ਲਈਏ ਸਾਰੀਆਂ ਅੱਜ।
ਹੂੰ ਹੋ ਗਈ ਸੀ।
ਹਾਂ ਹਾਂ,
ਗੂੰਦ ਜੀ ਲੱਗ ਗਈ ਹੋਣੀ ਆ ਨਾ।
ਠੀਕ ਹੈ, ਈਸੀਜੀ ਤਾਂ ਨਾਰਮਲ।
ਠੀਕ ਆ, ਟੈਸਟ ਤਾਂ ਸਾਰੇ ਠੀਕ ਆ, ਇਹਦਾ ਟੈਨਸ਼ਨ ਟੈਨਸ਼ਨ ਲਈ ਵੀ ਹੈ।
ਉਹ ਗੱਲ ਪਤਾ ਕੀ ਹੈ, ਵੀਰਾ ਕਹਿੰਦਾ ਵੀ ਸਿਟੀ ਹੈਡ ਨਾਰਮਲ ਆਈ ਸੀ।
ਹੂੰ ਹੂੰ
ਉੱਠ ਜਾ ਬਣੇ। ਉਹ ਵੀਰਾ ਕਹਿੰਦਾ ਹੈਡ ਨਾਰਮਲ ਸੀ, ਸੀ ਜੀ ਰਹਿਣ ਹੀ ਦਿੰਦੇ। ਮੈਂ ਕਿਹਾ ਵੀ ਹੁਣ ਪੇਮੈਂਟ ਕਰਾਤੀ, ਮੈਂ ਜਸ਼ਨ ਨੂੰ ਤਾਂ ਹੀ ਤਾਂ ਕਿਹਾ ਸੀ ਰਹਿਣ।
ਚਲੋ ਕੋਈ ਨਾ, ਕੇਰਾ ਸਾਰੇ ਕਰਾ ਲਓ ਹੁਣ ਯਾਰ।
ਹਾਂ,
ਚਲੋ।
ਸੋਮਵਾਰ ਨੂੰ ਰਿਪੋਰਟਾਂ ਮਿਲ ਜਾਣਗੀਆਂ, ਡਾਕਟਰ ਤੋਂ ਛੁੱਟੀ ਤੁਹਾਨੂੰ ਛੱਬੀ ਜਨਵਰੀ।
ਕਿੱਦਣ? ਛੱਬੀ ਜਨਵਰੀ ਸੋਮਵਾਰ ਤੇ ਉਹ ਤਾਂ
ਮੈਨੂੰ ਤਾਂ ਅੱਜ ਵੀ ਲੱਗਦਾ ਸੀ ਸਰ ਛੁੱਟੀ ਦਿਨ ਹੋਣ, ਮੈਂ ਕਿਹਾ ਬਸੰਤ ਪੰਚਮੀ,
ਬਸੰਤ ਪੰਚਮੀ ਅੱਜ,
ਅੱਜ ਬਸੰਤ ਪੰਚਮੀ ਆ। ਮੈਂ ਤਾਂ ਹੀ ਇੰਦਰ ਨੂੰ ਕਿਹਾ, ਮੈਂ ਪਹਿਲਾਂ ਜਸ਼ਨ ਨੂੰ ਫੋਨ ਲਾ ਕੇ ਕਿਹਾ ਪੁੱਛੋ ਵੀ ਸਰ ਆਊਗੇ ਅੱਜ।
ਪਤੰਗ ਚੜੀ ਤਾਂ ਜਾਂਦਾ। ਸ਼ੂਗਰ ਤਾਂ ਸਹੀ ਆ, ਛਿਆਨਵੇਂ ਆ।
ਕਰ ਲਓ ਭੈਣੇ।
ਚਲੋ ਚੱਲ ਗਏ, ਨਿਬੜ ਗਿਆ। ਬੱਦਲ ਹੀ ਬਹੁਤ ਆ ਬਈ। ਚਲੋ ਜੀ, ਬਾਏ ਬਾਏ। ਨਹੀਂ, ਪੰਜਾਂ ਦਿਨਾਂ ਦੀ ਦਵਾਈ ਦਿੱਤੀ ਆ ਹਜੇ ਰਿਪੋਰਟਾਂ। ਚਲੋ ਕਿਰਪਾ।
ਨਹੀਂ, ਉਹ ਰਿਪੋਰਟਾਂ ਜਸ਼ਨਾ ਕਹਿੰਦਾ ਸ਼ਾਮ ਤੱਕ ਮਿਲ ਜਾਣੀ ਆ। ਮੈਂ ਕਿਹਾ ਮੈਨੂੰ ਕਰਦੀ WhatsApp।
ਹੁਣ ਤਾਂ ਨਾਰਮਲ ਹੀ ਆਇਆ ਸਾਰਾ ਕੁਛ, ਉਹ ਕਹਿੰਦੇ ਟੈਨਸ਼ਨ ਟੈਨਸ਼ਨ ਨਾ ਹੀ ਹੋਇਆ।
ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਅਠਾਈ ਨੂੰ ਪੰਜ ਦਿਨ ਹੋਣਾ, ਉਨੱਤੀ ਨੂੰ ਲੈ ਜਾਓ ਦਵਾਈ।
ਮੰਮੀ ਦੀ ਵੀ ਮੁੱਕਣ ਵਾਲੀ ਹੋਣੀ ਆ ਦਵਾਈ, ਇਕੱਠੀਆਂ ਨਾਲ ਲਿਆਉਂਗਾ ਫਿਰ।
ਮੇਰੀ ਵੀ, ਮੈਂ ਤਾਂ ਲਈ ਹੀ ਨਹੀਂ, ਮੇਰੇ ਤਾਂ ਉਵੇਂ ਪਈ।
ਲੋੜ ਕੀ ਆ? ਮੀਂਹ ਆ ਗਿਆ ਬਈ ਬਹੁਤ ਜ਼ੋਰ ਨਾਲ ਇੱਧਰ ਨੂੰ ਤਾਂ।
ਫਿਰ ਮੈਂ ਹੈ ਨਾ ਭੈਣੇ, ਮੈਂ ਬਚਾਅ ਕਰਦੀ, ਮੈਂ ਇੱਕ ਮਹੀਨੇ ਦੀ ਦਵਾਈ ਦੋ ਮਹੀਨੇ ਲੈ ਆਈ ਆ।
ਭਾਈ ਤੂੰ ਮਹੀਨੇ ਦੀ ਮਹੀਨੇ ਹੀ ਲੈ ਲਿਆ ਕਰ, ਇਹੋ ਜਿਹੇ ਵਿਚਾਰ ਦੀ ਸਾਨੂੰ ਲੋੜ ਨਹੀਂ, ਬਾਅਦ ਚੋਂ ਇਕੱਠੇ ਲਾਉਣੇ ਪੈਣੇ ਆ।
ਨਹੀਂ, ਹੁਣ ਤਾਂ ਮੈਂ ਲੈਣੀ ਨਹੀਂ ਬਸ।
ਲੈ
ਕਿਉਂ ਬੱਬੇ ਫੇਰ ਬਲੱਡ ਟੈਸਟ ਕਰਾਉਣੇ ਪੈਣੇ ਆ?
ਬਲੱਡ ਟੈਸਟ ਥੋੜਾ ਹੋਣੇ ਆ ਹੁਣ।
ਹਾਂ
ਪਰ ਤੈਨੂੰ ਬੀਐਸਸੀ ਤੂੰ ਕਿਵੇਂ ਕਰ ਗਈ?
ਯਾਰ ਇੱਕ ਮਿੰਟ, ਉਹ ਸਾਰੇ ਲੈਵਲ ਚੈੱਕ ਕਰਨ ਲਈ ਫੇਰ ਸਰ ਨੇ ਕਹਿਣਾ ਟੈਸਟ ਕਰਾਓ ਦੁਬਾਰਾ।
ਹਾਂ ਤੇ ਫੇਰ ਕਰਾ ਲਾਂਗੇ ਨਾ।
ਮੈਂ ਨਹੀਂ ਕਰਾਉਣੇ ਕਰਾਉਣੇ, ਮੈਂ ਠੀਕ ਆ।
ਲਹੂ ਕਢਾਉਣ ਤੇ ਡਰਦੀ ਰਹਿੰਦੀ ਆ।
ਹਾਏ, ਮੈਂ ਤਾਂ ਡਰ ਲੱਗਦਾ ਜਦੋਂ
ਮੈਂ ਤਾਂ ਆਪਦਾ ਮੈਂ ਦੂਜਿਆਂ ਦਾ ਕੱਢ ਦੂੰ ਇੱਕ ਮਿੰਟ ਚ, ਮੈਂ ਆਪਦਾ ਨਹੀਂ ਕੱਢ ਸਕਦੀ।
ਆ ਲਹੂ ਚੂਸਣਾ ਆਉਂਦਾ ਤੈਨੂੰ, ਆਪਦਾ ਨਹੀਂ ਕਢਾਉਣਾ ਆਉਂਦਾ ਲਹੂ। ਕਦਮ ਉਹ ਬੱਦਲ ਕਿੰਨਾ ਓਏ,
ਮੰਮੀ ਕਹਿੰਦੀ ਸੀ ਝੋਲਡਾ ਹੀ ਆ ਜਿਓ। ਆਈ ਆ, ਤੁਸੀਂ ਕਹਿੰਦੇ ਸੀ ਨਾ ਮੈਂ ਤੁਹਾਨੂੰ ਰਾਤ ਦਾ ਮੀਂਹ ਪੈਂਦਾ ਸਾਡੇ।
ਸਾਡੇ ਤਾਂ ਧੁੱਪ ਨਿਕਲੀ ਵੀ ਆ।
ਰਾਤ ਹੀ ਪਿੰਡ ਜਾਂਦਾ।
ਆਈ ਆ ਫਿਰ ਇੱਥੇ ਮੈਂ ਆਈ ਹੋਈ ਆ। ਪਰ ਆਪਾਂ ਕੁਛ ਨਾ ਹੋਇਆ ਜੇ ਮੈਂ ਉੱਥੇ ਫਿਰ ਉੱਥੇ ਪੈਣਾ ਸੀ।
ਹਾਂ ਲੈ ਕਿਆ ਬਾਤ।
ਹੂੰ, ਇਹ ਵੀ ਜਿਹੜੀ ਇਹ ਕਰਦੇ ਆ, ਉਹ ਵੀ ਐਂ ਕਰਦੇ ਆ ਨਾ।
ਹੈ ਬੜੇ ਕਿਹੜੀ ਐਮ ਆਰ I?
ਹਾਂ ਬਸ ਉਹ ਐਮ ਆਰ ਆਈ ਪੂਰੇ ਸਰੀਰ ਦੀ ਹੋ ਜਾਂਦੀ ਆ।
ਹਾਂ, ਉਹ ਵੀ ਆਈ ਹੋਈ। ਉਹ ਚ ਵੀ ਐ ਮਸ਼ੀਨ ਜੀ ਪਾ ਕੇ ਅੰਦਰ ਨੂੰ ਕਰ ਦਿੰਦੇ ਆ ਮਸ਼ੀਨ।
ਮਸ਼ੀਨ ਇਹ ਹੁੰਦੀ ਆ, ਯਾਨੀ ਉਹ ਵੱਡੀ ਹੁੰਦੀ ਆ, ਕਵਰ ਹੋ ਜਾਂਦੀ ਆ, ਉਹ ਬੰਦਾ ਅੰਦਰ ਲੈ ਜਾਂਦੀ ਆ।
ਹਾਂ,
ਜਿਵੇਂ ਇਹ ਤਾਂ ਤੇਰਾ ਸਿਰ ਹੀ ਗਿਆ ਗੱਲ, ਇਹ ਸਿਟੀ ਸੈਰ ਵਾਲੀ ਕੀਤੀ ਇਹਨਾਂ ਨੇ।
ਨਹੀਂ ਨਹੀਂ ਹੁੰਦੀ ਇਹ ਵੀ ਮੂਵ ਆਏ ਹੋ ਜਾਂਦਾ ਵੀ ਜਿਵੇਂ ਢਿੱਡ ਦੀ ਕਰਨੀ ਹੁੰਦੀ, ਜਿਵੇਂ ਡੈਡੀ ਦੀ ਸੀ, ਉਹ ਜਿੱਥੇ ਕ ਟਾਰਗੇਟ ਹੁੰਦਾ ਉਹਨਾਂ ਕੁ ਕਰ ਦਿੰਦੇ।
ਹਾਂ ਬਾਹਲਾ ਡਰ ਸੀ ਵੀ ਕਿਤੇ ਨਾੜ ਨੂੜ ਤਾਂ ਨਹੀਂ ਕੋਈ ਕਮਜ਼ੋਰ।
ਨਾ ਨਾ।
ਚਲੋ ਵਧੀਆ ਠੀਕ ਆ ਗਿਆ। ਆਏ ਹਾਏ ਹਾਏ, ਮੈਂ ਕਹਿੰਦਾ ਮੀਂਹ ਨੇ ਤਾਂ ਧਮਾਕਾ ਨਹੀਂ ਮਚਾਏ ਪਏ ਆ।
ਰਹਿ ਪੋ ਅੱਜ ਇੱਥੇ ਹੀ ਦੋਨੇ ਭੈਣੇ, ਰਹਿ ਪੋ, ਕੋਈ ਨਾ, ਪਰਸੋਂ ਨੂੰ ਇਕੱਠੀ ਚੱਲ ਵੜਾਂਗੇ।
ਯਾਰ ਘਰੇ ਘਰੇ ਸਰਦਾ ਨਾ। ਮੈਂ ਤੈਨੂੰ ਹੁਣ ਲਿਜਾਣ ਨੂੰ ਫਿਰਦਾ, ਤੂੰ ਪਰਸੋਂ ਦੀਆਂ ਗੱਲਾਂ ਕਰੀ ਜਾਂਦੀ ਆ।
ਨਾ ਤੂੰ ਕਰ।
ਨਾ ਨਾ।
ਨਹਿਰ ਦੇ ਨਾਲ ਨਾਲ ਉਹ ਜੰਗਲਾ ਲਾਉਣਾ ਚਾਹੀਦਾ ਹਨਾ।
ਹਾਏ ਇੰਦਰ, ਇੱਧਰ ਨੂੰ ਕਰ ਗੱਡੀ।
ਉਹ ਨਹੀਂ ਜਾਂਦੀ ਉਧਰ ਨੂੰ ਹਨਾ ਸਾਹਮਣੇ।
ਭਾਈ ਕੇਰਾ ਇੰਦਰ ਨੇ ਭੈਣੇ ਮੈਨੂੰ ਇੱਥੇ ਗੱਡੀ ਫੜਾਤੀ ਨਾਲ ਹੈਪੀ ਭੈਣੇ।
ਆਹੋ
ਭਾਈ ਮੈਂ ਰੇਸ ਦੇ ਦੀ, ਹੈਪੀ ਭੈਣੇ ਦਾ ਪਾਠ ਕਰਨ ਲੱਗ ਗਈ, ਕਹਿੰਦੀ ਹਾਏ ਸੁਮਨੇ ਨਹਿਰ ਆ ਨਾਲ।
ਨਹਿਰ ਨਹੀਂ, ਇਹਦੇ ਨਾਲ ਨਾਲ ਲਾਉਣਾ ਚਾਹੀਦਾ ਯਾਰ ਜੰਗਲਾ ਜਾਉ, ਜਿਹੜੇ ਹਿਸਾਬ ਨਾਲ ਉੱਥੇ ਤੱਕ ਤਾਂ ਲਾਉਣ।
ਹਾਂ।
ਹਾਏ ਇੰਦਰ, ਥੱਲੇ ਨਾ ਤਾਰ।
ਲਓ ਕੀ ਚੱਲੂ ਅੱਜ, ਕੀ ਚੱਲਣਾ ਹੁਣ?
ਹੂੰ ਮੈਂ ਭੁਰਜੀ ਨਹੀਂ, ਪਨੀਰ ਵਾਲੀ ਭੁਰਜੀ ਬਣਾਉਣੀ ਆ, ਅੰਬਰਸਰੀ ਕੁਲਚੇ ਵਾਲੀ, ਜਿਹੜੀ ਕੁਲਚੇ ਦੇ ਨਾਲ ਹੁੰਦੀ ਆ।
ਮੈਂ ਭੁਰਜੀ ਅੰਬਰਸਰ। ਅੱਛਾ ਆਏ ਦਵਾਈ ਲੈਣ ਸੀ।
ਹਾਂ, ਫਿਰ ਕੀ ਆ, ਰੋਟੀ ਪਾਣੀ ਤਾਂ ਖਾਣਾ ਹੀ ਹੈ ਨਾ।
ਚਲੋ ਬਣਾਓ ਫਿਰ ਰੋਟੀ ਪਾਣੀ ਬਣਾਓ।
ਮੈਂ ਕਿਹਾ ਜਿਵੇਂ ਆਪਾਂ ਭੁਰਜੀ ਨੂੰ ਬਣਾਉਂਦੇ ਆ ਨਾ, ਉਹ ਸੁੱਕੀ ਦੀ ਕਈਆਂ ਦੇ ਗਲ ਜੇ ਨੂੰ ਨਹੀਂ ਲੱਗਦੀ ਰਹਿੰਦੀ।
ਹੂੰ
ਡੈਡੀ ਨਹੀਂ ਖਾਂਦਾ, ਮੈਂ ਜਿਵੇਂ ਕਹੂਗਾ ਵੀ ਗਲ ਜੇ ਨੂੰ ਫੜਦੀ ਆ।
ਫਿਰ ਹੁਣ ਕੀ ਪਾਇਆ ਇਹ ਚ?
ਦੱਸਦੀ ਆ, ਦਹੀਂ ਪਾ ਕੇ ਬਣਾਵਾਂਗੇ ਆਪਾਂ, ਉਹ ਫਿਰ ਰਸ ਮਿਸੀ ਜਿਹੀ ਰਹਿੰਦੀ ਆ, ਗਲਾ ਜਿਹਾ ਨਹੀਂ ਫੜਦੀ।
ਅੱਛਾ ਦਹੀਂ ਨਾ ਹੈ, ਪਿਆਜ਼।
ਹੂੰ ਲਸਣ, ਜੀਰਾ ਤੇ ਜਮੈਣ ਆਪਣੇ ਭੁੰਨੇ ਗਏ।
ਹੂੰ
ਹੁਣ ਪਾਉਂਦੇ ਆਪਾਂ ਪਿਆਜ਼, ਮਟਰ ਆਪਣੇ ਇੱਧਰ ਉਬਾਲੀ ਆ ਰਹੀ ਹੈ ਮਟਰਾਂ ਨੂੰ ਵੀ।
ਹੂੰ
ਮੈਂ ਕਿਹਾ ਹੁਣ ਵਿਆਹ ਹੀ ਵਿਆਹ ਸ਼ੁਰੂ ਹੋ ਜਾਣੇ ਆ, ਕੋਈ ਬਲੌਗ ਮਿਸ ਨਾ ਕਰਿਓ ਫਰਵਰੀ ਦਾ ਮੰਥ।
ਸਹੀ ਗੱਲ ਆ, ਫਰਵਰੀ ਤਾਂ ਬਾਹਲੀ ਕਰਦਾ ਨਿਕਲਣੀ ਆ ਪੂਰਾ ਮਹੀਨਾ।
ਪਰ ਆਹ ਸਤਾਈ ਅਠਾਈ ਤੋਂ ਹੀ ਸ਼ੁਰੂ ਹੋ ਜਾਣਾ ਕੰਮ।
ਹੂੰ
ਹਰੀ ਮਿਰਚ ਪਾਉਣੀ ਹੈ ਬਰੀਕ ਬਰੀਕ ਕੱਟ ਕੇ।
ਚਲੋ
ਤੜਕੇ 'ਚ ਦਹੀਂ ਰਾਇਤਾ ਬਣਾਉਣਾ ਕਿ ਸਿੰਪਲ ਹੀ ਖਾਣਾ?
ਸਿੰਪਲ ਹੀ ਖਾ ਲਾਂਗੇ, ਰਾਤ ਨੂੰ ਟਾਈਮ ਬਹੁਤ ਲੱਗ ਗਿਆ ਨਾ ਮੁੜਨਾ ਵਾ, ਜਾ ਕੇ ਕੰਮ ਕਰਨੇ ਆ।
ਕੋਈ ਨਾ ਕੋਈ ਨਾ, ਜਾ ਕੇ ਕੀ ਕਰਨਾ? ਹਮ। ਮੰਮੀ ਕਹਿੰਦੀ ਤਾਂ ਧੋਣੀ ਆ।
ਆ ਕੰਮੇ ਕਿਆ ਨੇ, ਅਸੀਂ ਆਪਾਂ ਤਾਂ ਨਹੀਂ ਕੰਮੇ ਭੈਣੇ ਨੇ ਧੋਣੀ।
ਕੰਮੇ ਭੈਣ ਤਾਂ ਅੱਗੇ ਢਿੱਲੀ ਆ ਵਿਚਾਰੀ।
ਹਾਂ ਹੈ ਮੰਮੀ,
ਲੱਗ ਰਿਹਾ ਕੱਟਾ ਅਦਰਕ।
ਬਾ ਠੀਕ ਆ।
ਜਾ ਕੇ ਨਾ ਮੰਮੀ ਦੇ ਟਰਾਈ ਕਰਾ ਲਿਓ ਸੂਟ। ਵਿਆਹਾਂ ਦੇ ਸੂਟਾਂ ਦੀ ਸਟਿਚਿੰਗ ਸਾਡੇ ਦੀ ਸ਼ੁਰੂ ਹੋ ਗਈ।
ਹੂੰ, ਲੈ ਮੈਂ ਸੂਟ ਦਿਖਾ ਕੇ ਲਿਆਵਾਂ।
ਦਿਖਾਇਓ, ਮੈਂ ਜਦ ਤੱਕ ਅਦਰਕ ਕੱਟ ਕੇ
ਹਾਂ ਮੰਮੀ, ਬਣਾ ਦਾ ਸੂਟ?
ਸੂਟ ਤਾਂ ਬਣਾਤਾ ਮੰਮੀ ਦਾ ਤੇਰੀ ਦਾ।
ਚੱਕ ਲੈ,
ਤਰਪਾਈ ਕਰਦੀ ਆ।
ਸੂਟ ਤਾਂ ਪਤਾ ਗਿਆ ਸਿਉਂਦਾ, ਤਰਪਾਈ ਚੱਲਦੀ ਆ।
ਸੂਟ ਤਾਂ ਵਧੀਆ ਹੀ ਬਣਾਉ ਪੁੱਤ, ਵੀਹ ਸਾਲ ਹੋ ਗਏ ਕਰਦੀ ਨੂੰ।
ਐਕਸਪੀਰੀਅੰਸ ਵੀਹ ਸਾਲਾਂ ਦਾ ਤਜਰਬਾ।
ਹਾਂ।
ਹੂੰ ਚੱਲ, ਮੱਝਾਂ ਤੇਰੀਆਂ ਕੱਟੀਆਂ ਰੰਗੀ ਜਾਂਦੀਆਂ ਉਧਰ।
ਰੰਗ ਹੀ ਬੰਦਾ ਤੁਹਾਡਾ ਰੌਣਕੀ ਬੰਦਾ ਵਾ ਇਹਦਾ ਕੰਮੇ ਦਾ।
ਹਾਂ, ਰੌਣਕੀ ਬੰਦਾ ਹੁਣ ਢਿੱਲਾ ਹੋਇਆ ਹੋਇਆ ਥੋੜਾ ਜਿਹਾ ਬਸ।
ਚੱਲ ਕੋਈ ਨਾ, ਇੰਨਾ ਕੁ ਤਾਂ ਚੱਲਦਾ ਰਹਿੰਦਾ ਧੀਏ, ਮੈਨੂੰ ਦੇਖ ਲਿਆ ਕਰ। ਇਹਦਾ ਚੱਲੀ ਜਾਣਾ।
ਸਹੀ ਗੱਲ ਆ,
ਜਿਉਂਦੀ ਜ਼ਿੰਦਗੀ ਨੂੰ ਕੁਛ ਨਹੀਂ ਹੁੰਦਾ, ਕਦੇ ਔਖ ਕਦੇ ਸੌਖ, ਦੁੱਖ ਸੁੱਖ।
ਚੱਲਦੀ ਰਹਿੰਦੇ ਆ ਨਾ। ਅੱਜ ਤਾਂ ਬਹੁਤ ਠੀਕ ਆ, ਪਰਸੋਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੀਗਾ।
ਇਹ ਪਤਾ ਕੀ ਹੈ, ਕਈ ਵਾਰ ਬੰਦਾ ਕੱਲਾ ਪਿਆ ਰਹੇ ਤਾਂ ਵੀ ਹੋ ਜਾਂਦਾ।
ਹੂੰ, ਉਹ ਸੋਚਦਾ ਰਹਿੰਦਾ।
ਆਹ ਹੁਣ ਸੁਮਨ ਆਈ ਜਿੱਦੇ ਦੀ ਸਾਨੂੰ ਪਤਾ ਹੀ ਨਹੀਂ ਦਿਨ ਚੜ੍ਹਦੇ ਦਾ ਛਿਪਦੇ ਦਾ।
ਸੋਹਣੇ ਦਸ ਦਿਨ ਲਾ ਜਾ ਹੋਰ ਓਏ, ਮੰਮੀ ਤਾਂ ਠੀਕ ਹੋਊਗੀ।
ਹਾਂ।
ਮੰਮੀ ਤਾਂ ਠੀਕ ਹੋਊ, ਇੱਕ ਠੀਕ ਹੋਊ, ਦੂਜੀ ਢਿੱਲੀ ਹੋ ਜਾਣੀ ਉਧਰ।
ਮੰਮੀ ਨੇ ਉਧਰ
ਹੈ
ਛੱਡ ਜੋ। ਆ ਮੇਰੀਆਂ ਤਿਆਰੀਆਂ ਵੀ ਕਰਨੀਆਂ।
ਛੱਡ ਜਾਂਦੇ ਆ,
ਬਸ ਟਮਾਟਰ ਵੀ ਪਾ ਦਈਏ, ਭੁੱਜ ਜੂਗੇ।
ਭੁੱਜ ਜੂਗੇ, ਭੁਜਾ ਲਓ।
ਭੁੱਜ ਜੂ। ਮੈਂ ਕਿਹਾ ਕੁਲਚਿਆਂ ਨਾਲ ਖਾ ਲਓ ਇਹਨੂੰ, ਭੁਰਜੀ ਨੂੰ, ਚਾਹੇ ਪਰੌਂਠਿਆਂ ਨਾਲ ਖਾ ਲਓ, ਚਾਹੇ ਰੋਟੀ ਨਾਲ ਖਾ ਲਓ, ਮਰਜ਼ੀ ਆਪਦੀ ਆਪਦੀ।
ਕੀ? ਅੱਛਾ। ਹੂੰ
ਥੋੜਾ ਜਿਹਾ ਲਵਾਂਗੇ ਆਪਾਂ ਦਹੀਂ, ਤਿੰਨ ਕੁ ਚਮਚੇ ਬਸ।
ਹੂੰ ਅੱਛਾ।
ਇਹ ਚ ਪਾਵਾਂਗੇ ਆਪਾਂ ਗਰਮ ਮਸਾਲਾ, ਜਿੰਨਾ ਕੁ ਜਿਹਨੂੰ ਨੀਡ ਆ ਉਨੀ ਕੁ ਪਾ ਲਓ।
ਹੂੰ ਠੀਕ ਆ।
ਠੀਕ ਹੈ। ਹਾਂ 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 ਤੇ ਥੋੜਾ ਨੂਣ ਪਾਵਾਂਗੇ, ਥੋੜੀ ਜਿਹੀ ਪਾਵਾਂਗੇ ਦੇਗੀ ਮਿਰਚ, ਥੋੜੀ ਜਿਹੀ ਲਾਲ ਮਿਰਚ ਤੇ ਹਲਦੀ, ਜਿੰਨਾ ਕੁ ਤੁਹਾਡਾ ਆਪਾਂ ਤੜਕੇ।
ਹੂੰ ਲੈ ਵੀ
ਇਹ ਚ ਮਸਾਲੇ ਪਾ ਲੈਣੇ, ਗਰਮ ਮਸਾਲਾ, ਦੇਗੀ ਮਿਰਚ ਪਾਈ ਆ ਮੈਂ, ਲਾਲ ਮਿਰਚ, ਨੂਣ ਤੇ ਹਲਦੀ। ਇਹਨੂੰ ਆਪਾਂ ਚੰਗੀ ਤਰ੍ਹਾਂ ਘੋਟ ਜੇ ਲੈਣਾ।
ਹੋ ਗਿਆ ਮੈਸ਼।
ਹਾਂ, ਪਹਿਲਾਂ ਹੁਣ ਮੈਂ ਮਟਰ ਪਾ ਦਾਂ, ਇਹ ਵੀ ਉਬਲ ਗਏ ਆਪਣੇ।
ਹੂੰ
ਧੁੱਪ ਵੀ ਨਿਕਲੀ ਹੁਣ, ਇੰਨਾ ਮੀਂਹ ਪੈਂਦਾ ਸੀ।
ਲਓ ਮਟਰ ਪਾਤੇ ਵਿੱਚ ਹੁਣ।
ਬਸ ਇਹਨੂੰ ਮੈਸ਼ ਕਰ ਲੈਣਾ।
ਬਸ ਇਹ ਤੋਂ ਬਾਅਦ ਇਹਨੂੰ ਵਿੱਚ ਛੱਡ ਦੇਣਾ।
ਹੂੰ
ਲਓ ਜੀ,
ਨੱਬੇ ਪਰਸੈਂਟ ਸਮਾਨ ਰੈਡੀ ਹੋ ਗਿਆ।
ਦਸ ਪਰਸੈਂਟ ਰਹਿ ਗਿਆ।
ਬੈਟਰ ਬਣਾਇਆ ਸੀ ਮਸਾਲਿਆਂ ਦਾ, ਦਹੀਂ,
ਹੂੰ ਹੂੰ
ਗਰਮ ਮਸਾਲਾ ਸੀ ਤੇ ਹਲਦੀ ਸੀ, ਨੂਣ ਸੀ, ਦੇਗੀ ਮਿਰਚ, ਦੂਜੀ ਮਿਰਚ, ਸਾਰਾ ਇਹ ਵਿੱਚ ਪਾ ਦੇਣਾ ਆਪਾਂ ਇਹਦੇ।
ਪਨੀਰ ਪਾਦਾ ਜਦੋਂ ਬੁਲਬੁਲੀਆਂ ਛੱਡ ਜਾਣਾ ਉਦੋਂ ਪਨੀਰ ਪਾਉਣਾ ਹੈ।
ਹੂੰ, ਉਹ ਫਿਰ ਮਸਾਲਾ ਜਿਹਾ ਪੱਕ ਜਾਂਦਾ ਨਾ।
ਠੀਕ ਆ।
ਦੋ ਕੁ ਮਿੰਟ ਬਸ ਇਹਨੂੰ ਸੇਕ ਲਵਾਉਣਾ। ਮਸਾਲੇ ਫਿਰ ਵਧੀਆ ਪੱਕ ਜਾਂਦੇ, ਨਾਲੇ ਰਚ ਜੇ ਜਾਂਦੇ ਆ।
ਦੁੱਧ ਨਾ ਹੈ।
ਹਾਂ, ਪਨੀਰ ਦੇ ਵਿੱਚ ਰਚ ਜਾਂਦੇ ਆ।
ਠੀਕ ਆ। ਅੰਬਰਸਰੀ ਭੁਰਜੀ, ਸੌਲੀ ਵਾਲੀ ਭੁਰਜੀ ਆ ਨਾ।
ਆਹੋ, ਧਨੀਆ ਪਾ ਲਈਏ ਕੱਟ ਕੇ।
ਬਸ ਭੁਰਜੀ।
ਜਦ ਤੱਕ ਰਿੱਝਦੀ ਆ, ਜਿੰਨਾ ਟਾਈਮ ਬੁਲਬੁਲੀਆਂ ਜਿਹੀਆਂ ਨਹੀਂ ਹਟਦੀ, ਉਹਨਾਂ ਟਾਈਮ ਇਹਨੂੰ ਆਪਾਂ ਰਝਾਉਣਾ ਵਾ।
ਅੱਛਾ, ਚਲੋ ਜੀ।
ਆਹ ਦੇਖੋ, ਰਚ ਗਿਆ ਨਾ ਸਾਰਾ ਕੁਝ, ਬੁਲਬੁਲੀਆਂ ਵੀ ਘਟ ਗਈਆਂ।
ਹੂੰ
ਐ ਨਾ ਦੁੱਧ ਪਾ ਕੇ ਇੱਕ ਜਾਨ ਕਰ ਦੇਣੀ, ਕਿੱਥੇ ਸੁੱਕੀ ਸੁੱਕੀ ਬਣਨੀ ਆ, ਕਿੱਥੇ ਥੋੜੀ ਉਹ ਰਸ ਮਿਸੀ ਜੀ ਬਣੂਗੀ।
ਉਹਨੇ ਵੀ ਖੁਸ਼ ਹੋ ਜਾਣਾ ਦੇਖ ਕੇ ਮੇਰਾ ਸੂਟ ਆ ਗਿਆ ਬਣ ਕੇ।
ਨਹੀਂ ਕਦੀ ਦੂਜਾ ਵੀ
ਮੰਮੀ ਦੀ ਜਾਗੋ ਤੇ ਆਹ ਤਾਂ ਸੂਟ ਸਿਉਂਦਾ ਮੈਂ, ਮੰਮੀ ਪਾ ਲੂ।
ਹੂੰ
ਗੁੰਮੀ ਦੀ ਜਾਗੋ ਤੇ ਮੇਰਾ ਵੀ ਇਹੋ ਜਿਹਾ ਰੰਗ ਹੈ, ਮੈਂ ਤਾਂ ਹੀ ਕਿਹਾ ਮੰਮੀ ਵੀ ਆਹ ਪਾ ਲੂ, ਇੱਕੋ ਜਿਹਾ ਹੋ ਜਾਣਾ। ਮੇਰਾ ਮਾੜਾ ਡਾਰਕ ਆ।
ਕਰਮਜੀਤ ਕੰਮੋ ਠੀਕ ਆ ਹੁਣ?
ਹੈ।
ਹੁਣ ਤਾਂ ਠੀਕ ਹੈ, ਇੱਕਦਮ ਕੜੱਲ ਚੜ ਕੇ ਜਾਨ ਕੱਢ ਦਿੰਦੀ ਉਹਦਾ ਤਾਂ।
ਹੋਰ ਕੜਲ ਤਾਂ ਐ ਔਖਾ ਕਰਦੀ ਆ।
ਮੈਂ ਭੈਣੇ ਨੂੰ ਕਿਹਾ, ਮੈਂ ਕਿਹਾ ਦੋ ਦਿਨ ਝੋਲਦੀ ਰਹਿ ਪਾ ਤੂੰ ਹੁਣ।
ਹੂੰ, ਕਹੀ ਤਾਂ ਜਾਂਦੇ ਆ।
ਮੈਂ ਆ ਜਾਣਾ ਪਰਸੋਂ ਨੂੰ ਆ ਜਾਣਾ, ਫਿਰ ਮੈਂ ਐ ਕਰੂੰ, ਮੁੜਦੀ ਹੋਈ ਚੱਕ ਲਿਆਉਂਗੀ, ਠੀਕ ਆ? ਪਰਸੋਂ ਨੂੰ ਬਸ ਆ ਜਾਣਾ।
ਚੱਕ ਲਿਆਉਂ ਬਾਲਾ ਕੱਢਦੀ।
ਪਰਸੋਂ ਨੂੰ।
ਉਹਨੂੰ ਵੀ ਹੁੰਦਾ ਚਲ ਗੋਲ ਬਰਾਲ ਆ ਗਿਆ ਹਨਾ, ਹੁੰਦਾ ਹੀ ਆ ਕਿਸੇ ਸਿਆਣੇ ਬੰਦੇ ਦਾ।
ਕਿੱਥੇ ਉਹਨਾਂ ਨੇ ਜਾ ਕੇ ਕਰ ਲਈ ਨੇ, ਮੈਂ ਤਾਂ ਪਿੰਡ ਹੀ ਲੈ ਜਾਂਦਾ ਅੱਜ।
ਮੈਂ ਤਾਂ ਆਪ ਗਿਆ।
ਹਾਂ, ਕਿਉਂ? ਉਹ ਜਿਵੇਂ ਹੁਣ ਕੜਲ ਚੜੀ ਸੀ ਉੱਥੇ ਹੁੰਦਾ ਵੀ ਨਹੀਂ ਤੇਰੇ ਕੋਲੇ ਕੋਈ।
ਹਾਂ, ਇੰਦਰਜੀਤ ਹੈਗਾ ਵਾ, ਉਹ ਤਾਂ ਚਲੀ ਜਾ
ਜਾਂ ਫਿਰ ਛੁੱਟੀਆਂ ਕਰਾ ਜਸਨੇ ਦੀਆਂ ਦੋ।
ਹੈ।
ਜਸਨੇ ਨੂੰ ਕਹਿੰਦੇ ਆ ਵੀ ਛੁੱਟੀਆਂ ਕਰ, ਉਹਨੂੰ ਕਹਿ ਵੀ ਕੱਲ ਦੀ ਛੁੱਟੀ ਕਰ ਯਾਰ, ਬੰਦਾ ਕੋਲੇ ਹੋਣਾ ਚਾਹੀਦਾ।
ਕੱਲ ਦੀ ਜਸ਼ਨੇ ਨੂੰ ਕਹਿ ਦੋ ਛੁੱਟੀ ਕਰ ਲਈ, ਘਰੇ ਰਹਿ ਆਪਦੀ ਮੰਮੀ ਦੇ ਕੋਲੇ।
ਰਾਤ ਇਹਨੇ
ਤੁਹਾਡੇ ਤੋਂ ਕਿਸੇ ਤੋਂ ਵੀ ਨਹੀਂ।
ਹੈ
ਰਾਤ ਦੋਹੇ ਜਣੇ ਸੌਂ ਗਏ ਸੀ, ਉਦੋਂ ਦਾ ਫੋਨ ਆਇਆ, ਕਹਿੰਦੀ ਅੱਜ ਮੰਮੀ ਤੂੰ ਬੇਸਣ ਦਾ ਭੋਗ ਨਹੀਂ ਬਣਾ ਕੇ ਦਿੱਤਾ ਡੈਡੀ ਨੂੰ।
ਡੈਡੀ ਜਦੀ ਕਹਿੰਦਾ ਬਣਾ
ਉਹ ਨੀ ਵਧੀਆ ਲੱਗਦਾ ਪਤਲਾ ਜਿਹਾ ਗਲੇ।
ਕਹਿੰਦੀ ਬਾ ਹਾਂ ਬਾਅਦ ਬਾਅਦ ਚੋਂ ਕਹਿੰਦੀ ਚੱਲ ਤੇ ਬੇਸਣ ਦਾ ਨਹੀਂ ਸੀ ਤੂੰ ਸੇਵੀਆਂ ਬਣਾ ਦੇ
ਡੈਡੀ ਕਹਿੰਦਾ
ਆਹੋ, ਮੂੰਹ।
ਥੋੜੀਆਂ ਜਿਹੀਆਂ।
ਉਹ ਨਹੀਂ, ਮੈਂ ਦਿੰਦੀ ਸੀ ਰਾਤ ਨੂੰ।
ਉਹ ਕਹਿੰਦਾ ਵੀ ਚੱਲ,
ਡੈਡੀ ਕਹਿੰਦਾ ਮਰਜ਼ੀ ਦਾ ਆਹੋ ਬਣਾਇਆ ਨਹੀਂ ਅੱਜ, ਚੱਲ ਉੱਠ।
ਉਹ ਕਹਿੰਦੀ ਮੈਥੋਂ ਨਹੀਂ ਬਣਦਾ, ਦਫਾ ਹੋ ਜਾ।
ਸਿਆਣੇ ਬੰਦੇ ਤੋਂ ਤਾਂ ਮਸਾਂ ਧੀਏ ਪੈਂਦਾ, ਸਿਆਣਾ ਬੰਦਾ ਤਾਂ।
ਸਹੀ ਗੱਲ ਹੈ, ਇੱਕ ਠੰਡ ਹੈਗੀ ਸੀ ਮੰਮੀ।
ਬਥੇਰਾ ਕੰਮ ਕੀਤਾ, ਸਾਰੀ ਉਮਰ ਕੰਮ ਹੀ ਕੀਤਾ।
ਹੂੰ
ਤਾਂ ਹੀ ਪਰਸੋਂ ਹੋਇਆ, ਮੰਮੀ ਕਹਿੰਦੀ ਆ ਬੇਸਣ
ਨਾ ਦਿਨੇ ਬਣਾ ਕੇ ਰੱਖ ਲਿਆ ਕਰਨ।
ਲਾ ਠੰਡੇ ਦਾ ਕੀ ਬਣਨਾ, ਉਹ ਤਾਂ ਜੰਮ ਜਾਂਦਾ।
ਨਹੀਂ ਨਹੀਂ, ਉਹ ਤਾਂ ਜਦੀ ਬਣਾ। ਪਰਸੋਂ ਮੰਮੀ ਕਹਿੰਦੀ ਕਿਵੇਂ ਬਣਾਈ ਦਾ ਬੇਸਣ ਦਾ ਉਹ ਕਹਿੰਦੀ ਮੈਨੂੰ ਕਦੋਂ ਦਾ ਤੇਰਾ ਪਿਓ ਕਰੀ ਜਾਂਦਾ ਬੇਸਣ ਬਣਾ ਦੇ, ਬੇਸਣ ਬਣਾ ਦੇ ਕਹਿੰਦੀ। ਤੇ ਮੈਂ ਦੱਸਿਆ, ਮੈਂ ਕਿਹਾ
ਮੈਂ ਉਹ ਤਾਂ ਮਿੱਠਾ ਖਾਂਦੀ ਨਹੀਂ, ਜੇ ਮੇਰਾ ਕਿਤੇ ਕਰੇ ਬੇਸਣ ਦੇ ਨੂੰ, ਮੈਂ ਜਦੋਂ ਘਰੇ ਕੋਈ ਨਾ ਹੋਵੇ ਮੈਂ ਤਾਂ ਆਪਦਾ ਬਣਾ ਕੇ ਖਾ ਲੈਂਦੀ ਆ।
ਕੌਲੀ ਛਕਦੀ ਆ ਪੂਰੀ।
ਹੂੰ ਫੇਰ ਹੀ ਸਾਢੇ ਤਿੰਨ ਸੌ ਪੱਟਾ ਪਤਾ ਸ਼ੂਗਰ ਮੰਮੀ ਦਾ।
ਇੰਨਾ ਨਹੀਂ ਖਾਂਦੀ ਜਾਣੀ ਥੋੜਾ ਜਿਹਾ, ਪਰ ਮੈਂ ਪਾਣੀ ਨਹੀਂ ਪਾਉਂਦੀ, ਪਾਣੀ ਦੀ ਜਗ੍ਹਾ ਦੁੱਧ ਹੀ ਪਾਉਂਦੀ।
ਇੰਦਰ ਮੰਮੀ ਨੂੰ ਦੇਖ ਜਿੰਨੀ ਮਰਜ਼ੀ ਖਾ ਲਾ।
ਹੂੰ
ਅੱਗੇ ਨਾ ਗਗਨ ਘਿਓ ਨਹੀਂ ਆਉਂਦਾ ਹੁੰਦਾ ਸੀ ਡਾਲਡਾ, ਉਹ ਚ ਹੀ ਚੱਕ ਦਿੰਦੀ ਸੀ ਮੰਮੀ ਕੜਛੀ ਪਾ ਕੇ ਘਿਓ ਦੀ ਆਰਾਮ
ਹਾਂ,
ਹੁਣ ਤਾਂ ਨਹੀਂ, ਹੁਣ ਤਾਂ ਜਿੱਦਾਂ ਦਾ ਡਾਕਟਰ ਨੇ ਕਿਹਾ ਹੁਣ ਨਹੀਂ ਹੈਗਾ।
ਨਾਲ।
ਆ ਸੁਮਨ ਨੇ ਜ਼ਰੂਰ ਕੱਲ ਦਾ ਨਹੀਂ ਹਟੀ ਚਾਹ ਪਿੰਨੀ ਦੇਣੋਂ, ਇਹ ਨਹੀਂ ਹਟਦੀ ਧੱਕੇ ਨਾਲ ਹੀ।
ਚੱਲ ਮੈਂ ਕਿਹਾ ਹੁਣ ਇਕੱਠੀ ਪੂਰੀ ਕਰ ਲਊ।
ਇਹ ਡੈਡੀ ਨੂੰ ਵੀ ਖਵਾ ਦਿੰਦੀ ਆ।
ਨਹੀਂ,
ਨਹੀਂ, ਮਾੜਾ ਮੋਟਾ ਤਾਂ ਮਿੱਠਾ ਚਾਹੀਦਾ।
ਹਾਂ,
ਉਹਦਾ ਇੱਕ ਦਿਨ ਮਿਲਕ ਕੇਕ ਖਵਾਇਆ ਸੀ ਮਾੜਾ ਜਿਹਾ।
ਮੈਨੂੰ ਲੱਗਦਾ ਕੱਲ ਵੀ ਮੈਂ ਦੇਖ ਕੇ ਗਿਆ ਸੀ, ਮੈਂ ਜਾਣ ਕੇ ਮੈਂ ਗਿਣ ਕੇ ਗਿਆ, ਮੈਂ ਕਿਹਾ ਦੇਖੂੰ ਅੱਜ ਡੈਡੀ ਲਾਊ ਦਾ। ਆਉਂਦੇ ਉਹਨੂੰ ਲਾਇਆ ਹੋਇਆ ਸੀ ਮਿਲਕ ਕੇਕ, ਚੱਕਤਾ ਸੀ ਇਹਨੇ।
ਜੀ ਕਰਦਾ
ਜੀ ਤਾਂ
ਜੀ ਕਰਦਾ,
ਨਾ ਸਿਆਣੇ ਬੰਦੇ ਦਾ।
ਤੁਰਿਆ ਹੁੰਦਾ ਬਿਲਕੁਲ
ਜਿਹੜਾ ਗਿੱਝਾ ਹੋਵੇ ਬੰਦਾ, ਜੀ ਕਰਦਾ ਉਹਦਾ।
ਉਹ ਪਰ ਬੰਦ ਕੀਤਾ ਦਾ ਡਾਕਟਰ ਦਾ।
ਜੀ ਦਾ। ਮੈਂ ਡੈਡੀ ਕੋਲ ਜਾ
ਭਾਜੀ ਤਾਂ ਉੱਠਦੀ ਆ ਬੰਦੇ ਨੂੰ।
ਹੂੰ
ਜਿੱਦਣ ਉਦਣ ਹਿੰਮਤ ਵੀਰਾ ਦੇ ਕੇ ਗਿਆ ਨਾ ਕਾਰਡ ਭਾਈ, ਡੈਡੀ ਕਹਿੰਦਾ ਸੁਮਨੇ ਡੱਬੇ 'ਚ ਕੀ ਆ?
ਹਾਂ।
ਮੈਂ ਕਿਹਾ ਪਤਾ ਨਹੀਂ। ਡੈਡੀ ਨੇ ਜਦੋਂ ਖੋਲ ਲਿਆ, ਡੈਡੀ ਨੇ ਆਰਾਮ ਨਾਲ ਇੱਕ ਪੀਸ ਖਾ ਕੇ ਦੂਜਾ ਚੱਕਣ ਹੀ ਲੱਗਿਆ ਜਾਂਦਾ ਅੰਦਰ ਆ ਕੇ। ਡੈਡੀ ਤੇ ਰੱਖ ਦੇ ਪੀਸ, ਚੱਲ ਇਹਦਾ ਦੁੱਧ ਹੀ ਆ ਡੈਡੀ, ਇਹਦਾ ਖੋਆ ਹੀ ਆ, ਇਹਦਾ ਖਾ ਸਕਦਾ ਮੈਂ।
ਹੁਣ ਖੋਆ ਮਾਰਨਾ ਜਦੋਂ ਕੰਮੇ ਠੀਕ ਹੋ ਗਈ।
ਹਾਂ, ਜਾਂ ਗਰਮੀ ਆਣੀ ਹੈ ਨਾ।
ਨਹੀਂ, ਗਰਮੀਆਂ 'ਚ ਬਰਫੀ ਵੀ ਖਾਣੀ ਹੈ ਗਰਮੀਆਂ 'ਚ ਆਪਾਂ।
ਖੋਆ ਮਾਰ।
ਖੋਆ ਮਾਰਾਂਗੇ ਬਸ, ਹੁਣ ਠੀਕ ਹੋ ਜਾਣਾ ਨੇ। ਪਰਸੋਂ ਚੌਥੇ ਨੂੰ ਜਾਵਾਂ, ਫਿਰ ਘੁੰਮਣਾ ਵੀ ਆ ਨੇ।
ਹਾਂ, ਮੂਹਰੇ ਫਿਰ ਇੱਕ ਤਰੀਕ ਦਾ ਸਰਪ੍ਰਾਈਜ਼ ਹੁੰਦਾ, ਉਦੋਂ ਪਤਾ ਲੱਗ ਜੂ।
ਹਾਂ, ਨਹੀਂ ਪਤਾ ਲੱਗਦਾ,
ਨਹੀਂ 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 ਨਹੀਂ।
ਘੁੰਮਣਾ ਵੀ ਆ ਉਦਣ ਦਾ। ਇਹਨੇ ਲੱਕ ਤੇ ਹੱਥ ਰੱਖ ਕੇ ਬੋਲੀਆਂ ਪਾਉਣੀਆਂ।
ਲੋਹੜੀ ਵਾਲੇ ਦਾ ਨਜ਼ਰ ਲੱਗ ਗਈ।
ਨਜ਼ਰ ਹੀ ਲੱਗ ਗਈ ਕੰਮੇ ਨੂੰ ਤਾਂ ਸਹੀ ਗੱਲ।
ਇੱਕ ਬੋਲੀ ਬਾਹਲੀ ਪਾਉਂਦੀ ਨੇ ਜਦੋਂ ਦੇਖ ਲੈਂਦੀ ਆ ਨਾ ਬਾਈ ਉਹਨਾਂ ਨੂੰ, ਆ ਖਿੱਚ ਕੇ ਜਿਹਾ ਲਿਆ ਕੇ ਜੀਜਾ ਬਾਹਰ ਦੇ ਦਬਾਨੀ ਕੋਟੀ,
ਆਉਣੇ
ਜੀਜਾ ਦਾ ਨੋਟ ਕੱਢ, ਨੋਟ ਖੁਰਚਦਾ ਆਵੇ
ਆ ਲੱਕ ਨੂੰ ਖੁਰਕਦਾ ਆਵੇ,
ਲੱਕ ਨੂੰ ਫੜ।
ਮੇਰੇ।
ਆਹੀ ਬੋਲੀਆਂ ਪਾਉਂਦੀਆਂ ਹੁੰਦੀਆਂ।
ਆਹੋ, ਅਮਨੇ ਭੈਣੇ ਵੀ ਪਾਉਂਦੀ।
ਨਹੀਂ, ਮੈਂ ਤਾਂ ਅਮਨੇ ਤੇ ਹੈਰਾਨ ਰਹਿ ਗਈ, ਮੈਂ ਤਾਂ ਕਿਹਾ ਕਿਤੇ ਅਮਨੇ ਨੂੰ ਨੱਚਣਾ ਹੀ ਨਹੀਂ ਆਉਂਦਾ, ਤਾਂ ਬੋਲੀਆਂ ਬਹੁਤ ਪਾਉਂਦੀ ਆ।
ਮੈਂ ਵੀ ਹੈਰਾਨ, ਹਾਂ ਭੈਣ ਦਾ ਬੋਲੀਆਂ ਬਹੁਤ ਪਾ, ਮੈਂ ਵੀ ਹੈਰਾਨ ਹੋ ਗਈ ਪਾਸੇ ਤੋਂ ਭੈਣੇ ਬੋਲੀ
ਹਾਂ,
ਹਾਂ,
ਤੇ ਬੋਲੀ। ਮੈਂ ਕਿਹਾ ਅਮਨੇ ਭੈਣੇ ਬੋਲੀਆਂ ਕਿੱਥੋਂ ਪਾਈ ਜਾਂਦੀ ਆ?
ਜੀਜਾ ਵਾਰ ਦੇ ਦੀਵਾਨੇ ਕੋਟੀ ਹੈ। ਨਹੀਂ, ਜੀਜਾ ਲੱਕ ਨੂੰ ਖੁਰਕਦਾ ਆਵੇ ਮੇਰੇ ਭਾ ਦਾ ਨੋਟ ਕੱਢਦਾ ਉਹ ਸੀ। ਮੈਂ ਕਿਹਾ ਨੋਟ ਨੋਟ ਨਹੀਂ, ਇਹ ਟਾਈਮ ਤਾਂ ਇਹਦੇ ਕੋਲੇ ਡੱਬ 'ਚ ਪਊਆ ਲੱਗਿਆ ਹੋਣਾ। ਚੱਲੀਏ ਵੀ ਫਿਰ।
ਰਹਿ ਪੋ, ਮੈਂ ਤਾਂ ਕਹਿੰਦੀ ਅੱਜ
ਮੈਂ ਤਾਂ ਕਿਹਾ ਸੀ ਰਹਿ ਪੋ ਕੱਲ ਨੂੰ।
ਮੈਂ ਤਾਂ ਕਹਿੰਦਾ ਚੱਲ ਸੋਹਣੇ ਚੱਲ ਗਏ ਯਾਰ।
ਪਰਸ ਨੂੰ
ਪਰਸ ਲੈ ਕੇ ਆਈ?
ਪਰਸ ਨੂੰ ਪਰਸ ਵੀ ਸੱਚ ਮੇਰਾ ਆਉਣਾ ਸੀ, ਵੀਹ ਤਰੀਕ ਲੰਘ ਵੀ ਗਈ।
ਅੱਛਾ ਪਰਸ।
ਕਿੱਥੋਂ ਨੂੰ?
ਉਹ ਉਹ ਭੇਜਣਾ ਸੀ ਉਧਰ ਜੋਤ ਨੇ, ਮੈਂ ਦੋ ਆਰਡਰ ਕੀਤੇ ਸੀ।
ਕੀ ਨਾ?
ਚਲੋ ਜੀ, ਐ ਬਸੰਤ ਪੰਚਮ ਮਨਾਤੀ ਆ ਇੱਧਰ ਤਾਂ।
ਹੋਰ ਸਾਡੇ
ਉਧਰ ਵੀ ਮਾਣੂ ਕੇ ਵੀ ਪਹਿਲਾਂ ਉਧਰੋਂ ਮੀਂਹ ਪਈ ਜਾਵੇ, ਉਧਰੋਂ ਗੁੱਡੇ ਚੜੀ ਜਾਣ।
ਹੂੰ
ਮੈਂ ਕਿਹਾ ਇਹਨਾਂ ਦਾ ਮਜ਼ਾਤੀ ਬਣਾ। ਚਲੋ ਚਲੋ,
ਉਮੀਦਾਂ ਦੇ ਪਾਣੀ ਫੇਰ ਤਾਂ ਰੱਬ ਕਿੱਥੇ, ਮੈਂ ਥੋੜੀ ਜਾਣਾ। ਹਮ ਨਹੀਂ ਆਏਂਗੇ ਅਭੀ, ਪਰਸੋਂ ਨੂੰ ਆ ਜਾਣਾ ਬਸ।
ਆਪ ਨਹੀਂ ਆਏਂਗੇ। ਚੱਲ ਠੀਕ ਆ ਮੰਮੀ ਫਿਰ।
ਚੱਲ ਠੀਕ ਆ ਪੁੱਤ ਸੁਣ।
ਓਕੇ,
ਕਿੰਨਾ ਕਰੇਗਾ ਕਾਹੇ ਦਾ।
ਠੀਕ ਆ ਉਹਦਾ ਜੀ, ਠੀਕ ਆ, ਧਿਆਨ ਰੱਖਿਓ।
ਰਾਮ ਰਾਮ
ਚੱਲ ਠੀਕ ਆ ਧੀ।
ਰਾਮ ਰਾਮ।
ਰਾਮ ਰਾਮ ਸਾਰੇ ਭਾਈਆਂ ਨੂੰ।
ਤੈਨੂੰ ਕੀ ਬੁਲਾਉਣਾ, ਤੂੰ ਤਾਂ ਆਈ ਜਾਣਾ ਪਰਸੋਂ ਨੂੰ।
ਤੂੰ ਨਹੀਂ ਹੁਣ ਬਸ ਹੁਣ ਦਵਾਈ ਲੈ ਲਈ, ਠੀਕ ਆ?
ਠੀਕ ਆ।
ਠੀਕ ਆ, ਕੁਛ ਨਹੀਂ ਹੋਇਆ।
ਦਵਾਈ ਭੈਣੇ ਉੱਤੇ ਲਿਖਿਆ ਹੋਇਆ, ਠੀਕ ਆ? ਤੇ ਉਹ ਸ਼ੀਸ਼ੀ ਇੱਕ ਦਿਨ ਪੀਣੀ ਆ ਰੋਜ਼।
ਹੂੰ, ਉਹ ਤਾਂ ਦੇਖ ਕੇ ਦੇ ਦਾਂਗੇ।
ਚਲੋ ਠੀਕ ਆ ਫਿਰ, ਪਰਸੋਂ ਨੂੰ ਮੈਂ ਜਦੋਂ ਇੱਥੋਂ ਮੁ- ਤੁਰੂੰਗੀ ਫੋਨ ਲਾ ਦੂੰ, ਫਿਰ ਸਾਡੇ ਨਾਲ ਹੀ ਚੱਲ ਵੜਿਓ, ਠੀਕ ਆ?
ਹੂੰ
ਉੱਥੇ ਰਹਿ ਪਿਓ ਚਾਰ ਪੰਜ ਦਿਨ, ਘਰੇ ਤਾਂ ਸਰੀ ਹੀ ਜਾਣਾ।
ਚਲੋ ਜੀ, ਆ ਗਏ ਪੈਂਟ ਆ ਗਏ। ਹੁਣ ਦਵਾਈ ਲੈ ਕੇ ਰਾਤ ਨੂੰ ਰੈਸਟ ਕਰਨੀ। ਆਹੀ ਸੀ ਉਦੋਂ ਜਿਹੜਾ ਪਿਆ ਸੀ ਬੜਿਆ ਨਾ, ਹਨਾ?
ਹਾਂ ਹਾਂ ਸੀ ਵੇ ਬਾਬਾ ਹੀ ਸੀ ਹੋਰ ਆਹ
ਇਹੀ ਜਿਹੜਾ ਉਦੋਂ ਜਿਹੜਾ ਮੂੰਹ ਸਿਰ ਲਵੇਟੀ ਪਤੰਦਰ ਆਏ ਪਿਆ।
ਮੈਂ ਜਾਈ।
ਇੰਨੀ ਠੰਡ 'ਚ ਦੇ ਲਾ ਉਵੇਂ ਹੀ ਪਿਆ।
ਗਿਆ ਮਜ਼ਾ ਆਉਂਦਾ।
ਸਹੀ ਗੱਲ ਆ। ਚਲੋ ਜੀ।